ਚਲੋ, ਪੰਜਾਬ ਹੈ ਜਨਾਬ, ਤੇ ਪੰਜਾਬ ਦੇ ਵਿੱਚ 12,000 ਤੋਂ ਵੱਧ ਪਿੰਡ ਨੇ। ਇਹਨਾਂ ਪਿੰਡਾਂ 'ਚ ਇੱਕ ਪਿੰਡ ਗਵਾਚ ਗਿਆ। ਉਸ ਲਾਪਤਾ ਪਿੰਡ ਦੀ ਭਾਲ ਹੁਣ ਦੋ ਮੈਂਬਰੀ ਕਮੇਟੀ ਕਰੇਗੀ। ਅਸਲ 'ਚ ਪਿੰਡ ਗਵਾਚਿਆ ਨਹੀਂ ਜਨਾਬ, ਪਿੰਡ ਤਾਂ ਲੱਭਿਆ ਗਿਆ। ਨਕਲੀ ਪਿੰਡ ਮਿਲ ਗਿਆ, ਨਕਲੀ ਪੰਚਾਇਤ ਮਿਲ ਗਈ, ਨਕਲੀ ਪਾਰਕ ਮਿਲ ਗਿਆ, ਨਕਲੀ ਵਿਕਾਸ ਮਿਲ ਗਿਆ। ਬਸ ਪੈਸੇ ਹੀ ਅਸਲੀ ਸੀ, ਬਾਕੀ ਸਾਰਾ ਕੁਝ ਨਕਲੀ ਸੀ। 43 ਲੱਖ ਤੋਂ ਲੈ ਕੇ 45 ਲੱਖ ਤੱਕ ਦਾ ਘੁਟਾਲਾ ਫੜਿਆ। ਖੇਡ ਕੀ ਕੀਤੀ ਅਫਸਰਾਂ ਅਧਿਕਾਰੀਆਂ ਨੇ ਮਿਲ ਕੇ ਕਿ ਪੰਜਾਬੀ ਪਿੰਡ ਦਾ ਨਾਮ ਜਿਹੜਾ ਪੰਜਾਬੀ ਸੀ, ਉਹਦਾ ਅੰਗਰੇਜ਼ੀਕਰਨ ਕਰਕੇ ਇੱਕ ਨਕਲੀ ਪਿੰਡ ਬਣਾ ਲਿਆ ਤੇ ਉਸ ਨਕਲੀ ਪਿੰਡ ਦੀ ਨਕਲੀ ਪੰਚਾਇਤ ਵੀ ਬਣਾ ਲਈ, ਨਕਲੀ ਨਰੇਗਾ ਕਾਰਡ ਵੀ ਬਣਾ ਲਏ, ਨਕਲੀ ਲੇਬਰ ਵੀ ਰੱਖ ਲਈ, ਨਕਲੀ ਪਾਰਕ ਵੀ ਉਸਾਰਤੇ, ਨਕਲੀ ਸੜਕਾਂ ਵੀ ਬਣਾਤੀਆਂ, ਪਿੰਡ 'ਚ ਵਿਕਾਸ ਵੀ। ਜਿਹੜਾ ਉਸੇ ਨਾਂ ਦਾ ਪੰਜਾਬੀਕਰਨ ਵਾਲਾ ਅਸਲੀ ਪਿੰਡ ਸੀ, ਉਹਨੂੰ ਗ੍ਰਾਂਟ ਅੱਧੀ, ਨਕਲੀ ਪਿੰਡ ਨੂੰ ਗ੍ਰਾਂਟਾਂ ਦੇ ਗੱਫੇ, ਦੁੱਗਣੀ ਗ੍ਰਾਂਟ। ਤੇ ਜਨਾਬ, ਇਹ ਤਾਂ ਇੱਕ ਬੰਦਾ ਹੀ ਪਿੱਛੇ ਪਿਆ ਰਿਹਾ ਜਿਹੜਾ ਕਦੇ ਆਰਟੀਆਈ ਪਾ, ਕਦੇ ਉਹਨੂੰ ਇਨਕਾਰ ਕਰ, ਕਦੇ ਦਫ਼ਤਰੋਂ ਭਜਾ। ਆਖਰ ਉਸਨੇ ਨੁਕਤਾ ਕੱਢ ਲਿਆਂਦਾ ਤੇ ਅਖਬਾਰਾਂ ਦੀਆਂ ਸੁਰਖੀਆਂ ਤੱਕ ਆ ਗਿਆ ਕਿ ਲਓ ਭਾਈ, ਕਾਗਜ਼ਾਂ 'ਚ ਹੀ ਪਿੰਡ ਵਸ ਗਿਆ, ਕਾਗਜ਼ਾਂ 'ਚ ਹੀ ਵਿਕਾਸ ਹੋ ਗਿਆ ਤੇ 45 ਲੱਖ ਰੁਪਏ ਦਾ ਗਬਨ ਹੋ ਗਿਆ। ਹੋਇਆ ਕੀ? ਇਹ ਫਿਰੋਜ਼ਪੁਰ ਖੇਤਰ ਦੀ ਖਬਰ ਹੈ। ਫਿਰੋਜ਼ਪੁਰ ਦੇ ਵਿੱਚ ਏਡੀਸੀ ਡਿਵੈਲਪਮੈਂਟ, ਬੀਡੀਪੀਓ, ਉਹਨਾਂ ਦੇ ਦਫ਼ਤਰਾਂ ਦੇ ਅਧਿਕਾਰੀਆਂ ਦੇ ਹਵਾਲੇ ਨਾਲ ਕਹਿੰਦੇ ਸਾਰਾ ਕਾਰਨਾਮਾ ਹੈ ਕਿ 2013 ਦੇ ਵਿੱਚ ਇੱਕ ਫਰਜ਼ੀ ਪੰਚਾਇਤ ਬਣਾਈ। ਅਸਲ 'ਚ ਉੱਥੇ ਪਿੰਡ ਹੈ ਜੀ, ਮਤਲਬ ਨਵੀਂ ਗੱਟੀ ਰਾਜੋਕੇ, ਨਵੀਂ ਰਾਜੋਕੇ ਗੱਟੀ ਕਹਿ ਲਓ, ਨਵੀਂ ਗੱਟੀ ਰਾਜੋਕੇ ਕਹਿ ਲਓ, ਹੈ ਨਾ? ਤੇ ਉਸ ਨਵੀਂ ਨੂੰ ਨਿਊ ਬਣਾਤਾ, ਨਿਊ ਗੱਟੀ ਰਾਜੋਕੇ, ਨਿਊ, ਹੈ ਨਾ, ਰਾਜੋਕੇ ਦੀ ਗੱਟੀ। ਸੋ ਐਦਾਂ ਨਵੀਂ ਦੀ ਥਾਂ ਤੇ ਨਿਊ ਕਰ ਲਿਆ ਤੇ ਉਸ ਨਿਊ ਪਿੰਡ ਦੀ 2013 ਚ ਪੰਚਾਇਤ ਬਣਾ ਲਈ। ਪੰਚਾਇਤ ਬਣਾ ਕੇ ਖੇਲ ਸ਼ੁਰੂ ਕਰ ਲਿਆ। ਹੁਣ ਇਹਦੀ ਜਾਣਕਾਰੀ ਕਹਿੰਦੇ ਜੀ ਜਦੋਂ ਇੱਕ ਮਤਲਬ ਕਿ ਸਮਾਜਿਕ ਚਿੰਤਕ ਹੈ, ਹੈ ਨਾ, ਜਾਂ ਆਰਟੀਆਈ ਰਾਹੀਂ ਜਾਂ ਹੋਰ ਤੱਥਾਂ ਰਾਹੀਂ ਜਾਣਕਾਰੀ ਇਕੱਤਰ ਕਰਦਾ ਹੈ ਗੁਰਦੇਵ ਸਿੰਘ, ਉਹਨੂੰ ਜਦੋਂ ਪਤਾ ਲੱਗਿਆ ਤਾਂ ਉਹ ਇਸ ਮਸਲੇ ਦੇ ਪਿੱਛੇ ਲੱਗ ਗਿਆ। ਪਰ ਕਹਿੰਦੇ ਜੀ ਗੁਰਦੇਵ ਸਿੰਘ ਨੇ ਇਸ ਬਾਰੇ ਜਾਣਕਾਰੀ ਮੰਗੀ ਤਾਂ ਅਧਿਕਾਰੀਆਂ ਨੇ ਉਸ ਨੂੰ ਗੁੰਮਰਾਹ ਕੀਤਾ, ਧਮਕਾਇਆ, ਡਰਾਇਆ, ਭਜਾਤਾ ਹੈ। ਉਹਨੇ ਸ਼ਿਕਾਇਤ ਕੀਤੀ, ਕਾਰਵਾਈ ਨਹੀਂ ਹੋਈ ਹੈ। ਮਤਲਬ ਫਿਰ ਮੌਜੂਦਾ ਮਾਮਲੇ ਦੀ ਜਾਂਚ ਦੀ ਮੰਗ ਕੀਤੀ, ਕੋਈ ਜਾਂਚ ਨਹੀਂ ਹੋਈ। ਇਸ ਆਰਟੀਆਈ ਵਾਲੇ ਨੇ ਫਿਰ, ਇਹ ਆਪ ਬਲਾਕ ਸੰਮਤੀ ਮੈਂਬਰ ਵੀ ਰਿਹਾ ਤੇ ਨਾਲ ਦੇ ਪਿੰਡ ਪੀਰ ਇਸਮਾਇਲ ਖਾਨ ਦਾ ਰਹਿਣ ਵਾਲਾ ਕਹਿੰਦਾ, ਉਹ ਕਹਿੰਦਾ 2018 ਚ ਬਲਾਕ ਸੰਮਤੀ ਮੈਂਬਰ ਬਣਿਆ ਤਾਂ ਪਤਾ ਲੱਗਿਆ ਕਿ ਨਿਊ ਗੱਟੀ ਰਾਜੋਕੇ ਨਾਂ ਤੇ ਤਾਂ ਪੰਚਾਇਤ ਵੀ ਕਾਫੀ ਗ੍ਰਾਂਟਾਂ ਲੈ ਗਈ। ਕਹਿੰਦਾ ਮੈਂ ਕਿਹਾ ਵੀ ਇਹ ਤਾਂ ਪਿੰਡ ਹੀ ਨਹੀਂ ਹੈਗਾ।
ਨਵੀਂ ਗੱਟੀ ਰਾਜੋਕੇ ਤਾਂ ਹੈਗਾ, ਨਿਊ ਗੱਟੀ ਤਾਂ ਹੈ ਹੀ ਨਹੀਂ। ਸੋ ਕਹਿੰਦੇ ਇਸ ਖੇਲੇ 'ਚ ਜਦੋਂ ਉਹਨਾਂ ਨੇ ਫਿਰ ਵਿਭਾਗ ਤੋਂ ਜਾਣਕਾਰੀ ਲੈਣੀ ਚਾਹੀ, ਅਧਿਕਾਰੀਆਂ ਨੇ ਫਿਰ ਮਾਮਲਾ ਦਬਾਤਾ, ਹੁਣ ਦੱਸਣ ਲਈ ਤਿਆਰ ਨਹੀਂ ਹੋਏ। ਕਹਿੰਦਾ ਕੋਈ ਜਦੋਂ ਜਾਣਕਾਰੀ ਨਹੀਂ ਮਿਲੀ ਤਾਂ 2024 ਦੇ ਵਿੱਚ ਆਰਟੀਆਈ ਪਾਉਣ ਤੋਂ ਬਾਅਦ, ਪਹਿਲਾਂ ਵੀ ਆਰਟੀਆਈ ਪਾਈਆਂ ਜਿਹਦੇ ਜਵਾਬ ਨਹੀਂ ਮਿਲਿਆ, ਕਹਿੰਦਾ ਫਿਰ ਇੱਕ ਜਵਾਬ ਮਿਲਿਆ ਕਿ ਪੰਜਾਬ ਸਰਕਾਰ ਦੇ ਗਜਟ 'ਚ ਇਹ ਪਿੰਡ ਹੀ ਨਹੀਂ ਹੈ। ਉਹ ਕਹਿੰਦਾ ਜਦੋਂ ਇਹ ਪਿੰਡ ਹੀ ਨਹੀਂ ਹੈਗਾ, ਫਿਰ ਇਹਦੀ 2013 'ਚ ਪੰਚਾਇਤ ਕਿਵੇਂ ਬਣ ਗਈ, ਫਿਰ ਇਸ ਨੂੰ ਗ੍ਰਾਂਟਾਂ ਕਿਵੇਂ ਜਾਰੀ ਹੋ ਗਈਆਂ? ਔਰ ਜਦੋਂ ਹੁਣ ਤੱਥ ਸਾਹਮਣੇ ਆਉਣ ਲੱਗੇ ਤਾਂ ਕਮਾਲ ਹੈ ਜਨਾਬ, ਅਸਲੀ ਪੰਚਾਇਤ ਨੂੰ 35 ਤੇ ਨਕਲੀ ਪੰਚਾਇਤ ਨੂੰ 55 ਯੋਜਨਾਵਾਂ ਮਿਲੀਆਂ। ਆਰਟੀਆਈ ਐਕਟਿਵਿਸਟ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਆਰਟੀਆਈ ਦੇ ਮੁਤਾਬਕ ਅਸਲੀ ਪਿੰਡ ਨੂੰ ਮਨਰੇਗਾ ਦੇ ਲਈ 80 ਜੌਬ ਕਾਰਡ ਬਣਾਏ, ਜਦੋਂ ਕਿ ਨਕਲੀ ਪਿੰਡ ਦੇ ਲਈ 140 ਜੌਬ ਕਾਰਡ ਬਣੇ ਹੈਂ। ਅਸਲੀ ਪਿੰਡ 'ਚ 35 ਵਿਕਾਸ ਕਾਰਜਾਂ ਦੇ ਲਈ ਮਤਲਬ ਕਿ ਕੰਮ ਹੋਇਆ, ਯੋਜਨਾਵਾਂ ਦੇ ਉੱਤੇ ਕੰਮ ਹੋਇਆ, ਨਕਲੀ ਪਿੰਡ ਦੇ ਲਈ 55 ਪ੍ਰੋਜੈਕਟਾਂ ਤੇ ਕੰਮ ਹੋਇਆ। ਨਕਲੀ ਪਿੰਡ ਦੇ ਵਿੱਚ ਜਿਹੜਾ ਬੰਨ੍ਹ ਬੰਨ੍ਹਿਆ ਉਹਦੀ ਸਫਾਈ ਦਾ ਵੀ ਕੰਮ ਹੋ ਗਿਆ ਹੈ ਨਾ ਜੀ, ਪ੍ਰਾਈਵੇਟ ਸਕੂਲ ਦੇ ਪਾਰਕ ਵੀ ਬਣ ਗਿਆ ਹੈ, ਇੰਟਰਲੋਕ ਵਾਲੀਆਂ ਟਾਈਲਾਂ ਵੀ ਲੱਗ ਗਈਆਂ, ਨਕਲੀ ਕੰਮ ਹੈ। ਤੇ ਇਸ ਕੰਮ ਤੇ ਕਹਿੰਦਾ 43 ਤੋਂ 45 ਲੱਖ ਦੀਆਂ ਗ੍ਰਾਂਟਾਂ ਗੋਲ ਹੋ ਗਈਆਂ। ਸੋ ਹੁਣ ਇਸ ਮਸਲੇ ਤੇ ਜਦੋਂ ਇਹ ਮੀਡੀਆ 'ਚ ਆ ਗਿਆ, ਸਾਰਾ ਕੁਝ ਹੋ ਗਿਆ, ਤਾਂ ਹੁਣ ਕਹਿੰਦੇ ਜੀ ਦੋ ਮੈਂਬਰੀ ਟੀਮ ਬਣਾਤੀ ਜਿਹੜੀ ਇਹ ਲਾਪਤਾ ਪਿੰਡ ਲੱਭੂਗੀ, ਜਿਹੜਾ ਸਰਕਾਰ ਦੇ ਗਜਟ 'ਚ ਤਾਂ ਨਹੀਂ ਹੈਗਾ ਪਰ ਗ੍ਰਾਂਟਾਂ 'ਚ ਹੈਗਾ। ਗ੍ਰਾਂਟਾਂ ਗਈਆਂ ਨੇ। ਡਿਵੀਜ਼ਨਲ ਡਿਪਟੀ ਡਾਇਰੈਕਟਰ ਤੇ ਏਡੀਸੀ ਇਸ ਮਾਮਲੇ ਦੀ ਜਾਂਚ ਕਰਨਗੇ। 28 ਜਨਵਰੀ ਨੂੰ ਪਹਿਲੀ ਪੇਸ਼ੀ ਹੈ ਇਸ ਮਸਲੇ ਤੇ, ਹੈ ਨਾ। ਦੂਸਰੇ ਪਾਸੇ ਵਿਜੀਲੈਂਸ ਕੋਲ ਵੀ ਇਹ ਮਾਮਲਾ ਪਹੁੰਚ ਗਿਆ, ਉਹ ਵੀ ਆਪਣੇ ਪੱਧਰ ਤੇ। ਪਰ ਕਹਿੰਦੇ ਇਲਾਕੇ ਦੇ ਲੋਕਾਂ ਦਾ ਕਹਿਣਾ ਕਿ ਬਾਈ ਈਡੀ ਜਾਂ ਸੀਬੀਆਈ ਉਹ ਲੱਭ ਸਕਦੀ ਹੈ ਇਹ ਲਾਪਤਾ ਪਿੰਡ, ਇਹ ਅਫਸਰਾਂ ਅਧਿਕਾਰੀਆਂ ਤੋਂ ਤਾਂ ਲੱਭ ਨਹੀਂ ਹੋਣਾ ਪੰਜਾਬ ਵਾਲਿਆਂ ਤੋਂ, ਕਿਉਂਕਿ ਇਹਨਾਂ ਦਾ ਕਨੈਕਸ਼ਨ ਕਿਤੇ ਨਾ ਕਿਤੇ ਜੁੜ ਜਾਣਾ, ਲੋਕਾਂ ਨੂੰ ਭਰੋਸਾ ਹੀ ਨਹੀਂ ਹੈ। ਸੋ ਇਹ ਮਾਮਲਾ ਕਾਫੀ ਚਰਚਾ 'ਚ ਹੈ ਕਿ ਨਕਲੀ ਪਿੰਡ, ਨਕਲੀ ਪੰਚਾਇਤ, ਹੈ ਨਾ, ਨਕਲੀ ਸਕੂਲ, ਨਕਲੀ ਪਾਰਕ ਹੈ, ਨਕਲੀ ਟਾਈਲਾਂ, ਨਕਲੀ ਸੜਕਾਂ, ਗਲੀਆਂ, ਪਰ ਗ੍ਰਾਂਟ ਅਸਲੀ, ਪੈਸਾ ਅਸਲੀ, ਘਪਲਾ ਅਸਲੀ। ਕਮਾਲ ਹੈ ਜਨਾਬ।